ਸਤਿ ਸ਼੍ਰੀ ਅਕਾਲ ਜੀ, Bhullar Dairy Farm 'ਚ ਤੁਹਾਡਾ ਸਵਾਗਤ ਆ। ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ P D F A ਦੀ ਤੀਸਰੀ ਮਿਲਕਿੰਗ ਚੈਂਪੀਅਨਸ਼ਿਪ ਹੋ ਕੇ ਹਟੀ ਹੈ ਜਿਹੜੀ, ਉਹਦਾ ਸਾਰਾ ਅਰੇਂਜਮੈਂਟ ਦਿਖਾਉਣਾ ਤੁਹਾਨੂੰ ਵੀ ਕਿਸ ਤਰ੍ਹਾਂ ਉਹਦਾ ਅਰੇਂਜਮੈਂਟ ਹੁੰਦਾ, ਕਿਸ ਤਰ੍ਹਾਂ P D F A milking ship ਹੁੰਦੀ ਹੈਗੀ। ਤੇ ਜਿਵੇਂ ਤੁਸੀਂ ਸਟਾਰਟਿੰਗ ਦੇ ਵਿੱਚ ਦੇਖ ਰਹੇ ਹੋ, ਇਹ ਹੈਗਾ ਸਾਡਾ ਰਜਿਸਟ੍ਰੇਸ਼ਨ ਆਫਿਸ। ਇੱਥੇ ਤੁਸੀਂ ਮੈਂਬਰਸ਼ਿਪ ਲੈ ਸਕਦੇ ਹੋ, ਪਸ਼ੂਆਂ ਦੀ ਰਜਿਸਟ੍ਰੇਸ਼ਨ ਕਰਾ ਸਕਦੇ ਹੋ। ਜਦੋਂ ਅਸੀਂ ਪਸ਼ੂਆਂ ਨੂੰ ਮਿਲਕਿੰਗ ਲਈ ਐਂਟਰ ਕਰ ਦਿਆਂਗੇ, ਇੱਥੇ ਰਜਿਸਟ੍ਰੇਸ਼ਨ ਕਰਾਉਣੀ ਪੈਂਦੀ ਆ। ਜਿਨ੍ਹਾਂ ਨੇ ਮੈਂਬਰਸ਼ਿਪ ਵੀ ਲਈ ਹੁੰਦੀ ਹੈ, ਇਸ ਤਰ੍ਹਾਂ ਹੀ ਤੁਸੀਂ ਐਂਟਰ ਕਰਿਆ ਕਰੋਗੇ, ਤੁਹਾਨੂੰ P D F A the stall ਦੇਖਣ ਨੂੰ ਮਿਲੂ। ਉਹ ਸਟਾਲ ਦੇ ਵਿੱਚ ਜਾ ਕੇ ਤੁਸੀਂ ਆਪਦੀ ਜੋ ਮੈਂਬਰਸ਼ਿਪ ਆ ਤੁਸੀਂ ਲੈ ਸਕਦੇ ਹੋ। ਜਿਵੇਂ ਸਾਨੂੰ ਵੀਰ ਭਾਈ ਫੋਨ ਕਰਦੇ ਰਹਿੰਦੇ ਆ, ਮੈਂਬਰਸ਼ਿਪ P D F A ਦੀ ਕਿਵੇਂ ਮਿਲੂ, ਉਹ ਸਟਾਲ 'ਤੇ ਜਾ ਕੇ ਵਿਜ਼ਿਟ ਕਰੋ, ਤੁਹਾਨੂੰ ਮੈਂਬਰਸ਼ਿਪ ਮਿਲ ਜੂਗੀ। ਤੇ ਇੱਕ ਜਿਹੜਾ ਮੈਂਬਰਸ਼ਿਪ ਲੈਣ ਵੇਲੇ ਰਸੀਦ ਹੁੰਦੀ, ਉਹ ਸਾਰੇ ਸਾਂਭ ਕੇ ਰੱਖਿਆ ਕਰੋ। ਤੇ ਤੁਸੀਂ ਦੇਖ ਰਹੇ ਹੋ ਅੱਗੇ ਜਿਹੜੀਆਂ ਸਟਾਲਾਂ ਸੀ, ਸਟਾਲਾਂ ਇੱਥੇ ਬਹੁਤ ਘੱਟ ਸੀਗੀਆਂ, ਕਿਉਂਕਿ ਵੀਰੇ ਮਿਲਕਿੰਗ ਚੈਂਪੀਅਨਸ਼ਿਪ ਸੀ, ਇਕੱਲੇ ਦੁੱਧ ਵਾਲੇ ਪਸ਼ੂ ਹੀ ਆਏ ਸੀਗੇ। ਉਸ ਲਈ ਫੀਡ ਵਾਲੀਆਂ ਸਟਾਲਾਂ ਹੀ ਸੀ ਥੋੜ੍ਹੀਆਂ ਹੀ, ਪੰਜ ਛੇ ਕੰਪਨੀਆਂ ਹੀ, ਤੇ ਜ਼ਿਆਦੇ ਸਟਾਲਾਂ ਵਗੈਰਾ ਦੇਖਣ ਨੂੰ ਹੈ ਨਹੀਂ ਸੀ। ਆਪਣਾ ਵੱਡਾ ਮੇਲਾ ਗਾ ਜਿਹੜਾ ਅੱਠ, ਨੌ, ਦਸ ਫਰਵਰੀ ਦੋ ਹਜ਼ਾਰ ਪੱਚੀ ਨੂੰ ਹੋਣ ਜਾ ਰਿਹਾ, ਉਹਦੇ ਵਿੱਚ ਬਹੁਤ ਵੱਡਾ ਮੇਲਾ ਹੋਊਗਾ। ਤੇ ਉਹ ਤੋਂ ਬਾਅਦ ਇਹ ਆ ਗਿਆ ਆਪਣਾ ਕੈਮਰਿਆਂ ਵਾਲਾ ਰੂਮ। ਸਾਰੇ ਪਸ਼ੂਆਂ 'ਤੇ ਕੈਮਰਿਆਂ ਰਾਹੀਂ ਨਿਗਾਹ ਰੱਖੀ ਜਾਂਦੀ ਸੀ ਤੇ ਮੇਰੀ ਡਿਊਟੀ ਵੀ ਕੈਮਰਿਆਂ 'ਤੇ ਸੀਗੀ। ਹਰੇਕ ਪ੍ਰਧਾਨ ਦੀ ਵੀਰੇ ਅੱਠ ਤੋਂ ਦਸ ਘੰਟੇ ਕੈਮਰਿਆਂ ਦੇ ਉੱਪਰ ਡਿਊਟੀ ਲੱਗਦੀ ਆ, ਦੋ ਦੋ ਪ੍ਰਧਾਨ ਇਕੱਠੇ। ਤੇ ਇਹ ਤੁਸੀਂ ਦੇਖ ਸਕਦੇ ਹੋ ਕੁਲਦੀਪ ਸਿੰਘ ਮਾਨਸਾ ਤੇ ਮੇਰੀ ਗੀਤਿੰਦਰ ਸਿੰਘ ਭੁੱਲਰ, ਤੇ ਸਾਡੀ ਦੋਨਾਂ ਦੀ ਡਿਊਟੀ ਲੱਗੀ ਹੋਈ ਸੀਗੀ ਕੈਮਰਿਆਂ 'ਤੇ ਨਿਗਾਹ ਰੱਖਣ ਦੀ, ਵੀ ਕੋਈ ਪਸ਼ੂ ਦੇ ਕੋਈ ਟੀਕਾ ਤਾਂ ਨਹੀਂ ਲਾਉਂਦਾ ਜਾਂ ਕੋਈ ਵੀ ਪਸ਼ੂ ਨਾਲ ਕੋਈ ਹਰਕਤ ਨਾ ਕਰੇ। ਤੇ ਜਿਹਦੇ ਲਈ ਤੁਹਾਨੂੰ ਪਤਾ ਵੀ ਸਾਰੇ ਪਸ਼ੂ ਸੀ ਸੀ ਡੀ ਦੀ ਕੈਮਰਿਆਂ ਦੀ ਤੇ ਨਿਗਾਹ ਹੇਠ ਰੱਖੇ ਜਾਂਦੇ ਨੇ, ਵੀ ਕੋਈ ਗਲਤ ਟੀਕਾ, ਦੁੱਧ ਵਧਾਉਣ ਵਾਲਾ ਟੀਕਾ ਨਾ ਲਾ ਸਕੇ ਜਾਂ ਕੋਈ ਵੀ ਗਲਤ ਚੀਜ਼ ਨਾ ਦੇ ਸਕੇ। ਤੇ ਪਸ਼ੂ ਨੂੰ ਕੈਮਰੇ ਦੀ ਨਿਗਾਹ ਹੇਠ ਹੀ ਰੱਖਣਾ ਹੁੰਦਾ, ਤੇ ਕੈਮਰਿਆਂ ਤੋਂ ਦੇਖਣ ਲਈ ਦੋ ਦੋ ਪ੍ਰਧਾਨਾਂ ਦੀ ਡਿਊਟੀ ਲੱਗੀ ਹੁੰਦੀ ਹੈਗੀ। ਤੇ ਤੁਸੀਂ ਦੇਖ ਰਹੇ ਹੋ ਸਾਹਮਣੇ ਆ ਗਈ ਉਹੀ ਆਪਣੀ P D F A ਦੀ ਜਿੱਥੇ ਰਜਿਸਟ੍ਰੇਸ਼ਨ ਹੁੰਦੀ ਹੈ, ਮੈਂਬਰਸ਼ਿਪ ਵਗੈਰਾ ਲੈਂਦੇ ਆ, ਉਹਦੀ ਸਟਾਲ ਆ ਗਈ। ਤੇ ਸਾਰਾ ਵੀਰੇ ਚਾਹ ਵਗੈਰਾ ਤੇ ਰੋਟੀ ਪਾਣੀ ਦਾ ਬਹੁਤ ਵਧੀਆ ਪ੍ਰਬੰਧ ਸੀਗਾ, ਤੇ ਸਾਰੇ ਜਿੰਨੇ ਮੇਲੇ ਦੇ ਵਿੱਚ ਪਾਰਟੀਸਪੇਟ ਕਰਿਆ ਸੀ ਜਿਨ੍ਹਾਂ ਦਾ ਰੋਟੀ ਦਾ ਪ੍ਰਬੰਧ P D F A ਵੱਲੋਂ ਹੀ ਸੀ। ਤੇ ਹੁਣ ਤੁਸੀਂ ਦੇਖ ਰਹੇ ਹੋ ਵੀ ਜਿਹੜੀਆਂ ਗਾਈਆਂ ਗੀਆਂ ਤੇ ਉਹ ਸ਼ੈੱਡਾਂ ਦੇ ਵਿੱਚ ਕਿਵੇਂ ਰੱਖੀਆਂ ਜਾਂਦੀਆਂ। ਦੇਖੋ ਸਾਰੀਆਂ ਤੁਸੀਂ ਇਸ ਤਰ੍ਹਾਂ ਦੀ ਬੰਝ ਲਾ ਕੇ ਦੋ ਦੋ ਗਾਈਆਂ ਨੂੰ ਇੱਕ ਇੱਕ ਪੈਨ ਦਿੱਤਾ ਹੋਇਆ ਸੀਗਾ। ਤੇ ਆਪਣੇ ਫਾਰਮ ਦੀਆਂ ਗਾਈਆਂ ਜਿਹੜੀਆਂ ਤੁਸੀਂ ਹੁਣ ਦੇਖ ਰਹੇ ਹੋਗੇ, ਤੇ ਸਾਰੀ ਗਾਈਆਂ ਦਾ ਬਹੁਤ ਵਧੀਆ ਪ੍ਰਬੰਧ ਤੇ ਸਾਰੀ ਸੀਸੀਟੀ ਦੇ ਨਜ਼ਰ ਹੇਠ ਸੀਗੇ, ਤੇ ਬਹੁਤ ਵਧੀਆ ਸਾਰਿਆਂ ਨੇ ਮੇਲਾ ਲੜਿਆ। ਤੇ ਮੇਲੇ 'ਤੇ ਆਉਣਾ ਜ਼ਰੂਰੀ ਹੁੰਦਾ ਵੀਰੇ, ਮੇ ਪਾਰਟੀਸਪੇਟ ਕਰਨਾ ਜ਼ਰੂਰੀ ਹੁੰਦਾ ਗਾ। ਜਿੱਤ ਹਾਰ ਤਾਂ ਹੋਣੀ ਹੋਣੀ ਹੈਗੀ ਹੈ ਨਾ, ਜੇ ਆਪਾਂ ਗਰਾਊਂਡ ਦੇ ਵਿੱਚ ਆਵਾਂਗੇ ਫੇਰ ਹੀ ਪਤਾ ਲੱਗੂ ਜਿੱਤ ਹਾਰ ਦਾ। ਤੇ ਆਹ ਕੈਮਰਾ ਦੇਖ ਸਕਦੇ ਹੋ ਤੁਸੀਂ, ਕੱਲੀ ਕੱਲੀ ਗਾਂ 'ਤੇ, ਇੱਕ ਗਾਂ 'ਤੇ ਦੋ ਦੋ ਕੈਮਰੇ ਲੱਗੇ ਹੋਏ ਸੀ, ਦੋਨੇ ਦੋਨੇ ਪਾਸੋਂ ਕਵਰ ਕਰਿਆ ਹੋਇਆ ਸੀ।
ਤੇ ਮੇਨ ਗੱਲ ਤਾਂ ਉਹੀ ਆ ਗਈ ਵੀਰੇ, ਆਪਾਂ ਨੂੰ ਪਾਰਟੀਸਪੇਟ ਕਰਨਾ ਜ਼ਰੂਰੀ ਹੁੰਦਾ। ਜਿੱਤ ਹਾਰ ਮੰਨ ਕੇ ਕੋਈ ਵੀ ਬੰਦਾ ਜਿਹਨੇ ਜਿੱਤ ਕਿਥਲੀ ਵੀ ਮੇਰੀ ਜਿੱਤ ਹੀ ਹੋਣੀ, ਉਹ ਬੰਦਾ ਪਾਰਟੀਸਪੇਟ ਨਹੀਂ ਕਰ ਸਕਦਾ। ਜਿੱਤ ਵੀ ਹੋਣੀ ਆ, ਹਾਰ ਵੀ ਹੋਣੀ ਆ, ਠੀਕ ਹੈ। ਹੁਣ ਜੇ ਸਾਰੇ ਹੀ ਘਰੋਂ ਦਾ ਜਿੱਤ ਮੰਨ ਕੇ ਆਉਂਦੇ ਆ ਨਾ, ਤੇ ਜਿੱਤਣਾ ਸਾਰੇ ਨਹੀਂ ਜਿੱਤਦੇ, ਤੇ ਹਾਰਨ ਹਾਰਨਗੇ ਵੀ, ਜਿੱਤਣਗੇ ਵੀ, ਸਾਰਾ ਕੁਝ ਹੀ ਹੁੰਦਾ ਗਾ। ਤੇ ਇਹ ਤੁਸੀਂ ਅੱਗੇ ਦੇਖ ਰਹੇ ਹੋ ਮੱਝਾਂ ਦਾ ਪ੍ਰਬੰਧ, ਮੱਝਾਂ ਦਾ ਇਸ ਤਰ੍ਹਾਂ ਪ੍ਰਬੰਧ ਸੀਗਾ ਵੀਰੇ। ਤੇ ਗਾਈਆਂ ਸੀਗੀਆਂ ਜਿਹੜੀਆਂ ਸੋਲਾਂ ਗਾਈਆਂ ਆਈਆਂ ਸੀਗੀਆਂ ਵੀਰੇ, ਛੋਟੀਆਂ ਪਹਿਲੇ ਸੂਏ ਵਾਲੀਆਂ, ਤੇ ਦਸ ਗਾਈਆਂ ਸੀ ਵੱਡੇ ਸੂਏ ਵਾਲੀਆਂ, ਤੇ ਤਿੰਨ ਚਾਰ ਜਰਸੀਆਂ ਸੀ। ਜਰਸੀਆਂ ਘੱਟ ਇਸ ਲਈ ਸੀ ਕਿਉਂਕਿ ਇਸ ਵਾਰੀ ਪਿਓਰ ਜਰਸੀਆਂ ਰੱਖੀਆਂ ਗਈਆਂ, ਜਿਹੜੀਆਂ ਕ੍ਰਾਸ ਜਰਸੀਆਂ ਸੀ ਐਚ ਐਫ ਨਾਲ, ਉਹ ਮੇਲੇ ਦੇ ਵਿੱਚ ਪਾਰਟੀਸਪੇਟ ਨਹੀਂ ਕਰੀਆਂ ਗਈਆਂ। ਤੇ ਇੱਧਰ ਮੱਝਾਂ ਵੀਰੇ ਦੋਨੇ ਸੀ, ਨੀਲੀ ਰਾਵੀ ਤੇ ਮੋਹਰਾ ਮੱਝਾਂ ਸੀਗੀਆਂ। ਤੁਸੀਂ ਦੇਖ ਸਕਦੇ ਹੋ ਮੱਝਾਂ ਦੇ ਵਿੱਚ ਵੀਰੇ ਤੀਹ ਲੀਟਰ ਦੁੱਧ ਕੱਢਿਆ ਮੱਝ ਨੇ, ਤੇ ਸਾਰਿਆਂ ਤੋਂ ਵੱਧ ਦੁੱਧ ਜਿਹੜਾ ਮੋਹਰਾ ਦੇ ਵਿੱਚ ਤੀਹ ਲੀਟਰ ਦੁੱਧ ਕੱਢਿਆ ਮੱਝ ਨੇ। ਤੇ ਐਚ ਐਫ ਦੇ ਵਿੱਚ ਵੱਡੀਆਂ 'ਚ ਵੀਰੇ ਪੈਂਹਠ ਲੀਟਰ ਕੱਢਿਆ ਗਾ ਤੇ ਛੋਟੀਆਂ 'ਚ ਪੰਜਾਹ ਕੁ ਲੀਟਰ ਕੱਢਿਆ ਗਾ। ਤੇ ਜਿਹੜਾ ਹੈਗਾ ਇਹ ਦੁੱਧ, ਤੇ ਜਰਸੀ ਦਾ ਵੀ ਪੰਜਾਹ ਲੀਟਰ ਦੇ ਆਸ-ਪਾਸ ਦੁੱਧ ਸੀਗਾ ਵੀਰੇ। ਤੇ ਪ੍ਰਬੰਧ ਬਹੁਤ ਵਧੀਆ ਸੀ ਵੀਰੇ ਇਸ ਵਾਰੀ ਤਾਂ, ਐਂ ਲਾ ਲਓ ਵੀ ਰੋਟੀ ਪਾਣੀ ਦਾ ਵੀ ਕਿਸੇ ਨੂੰ ਅਰੇਂਜਮੈਂਟ ਕਰਨ ਦੀ ਲੋੜ ਨਹੀਂ ਪਈ, ਕਿਉਂਕਿ ਸਾਰਾ ਅਰੇਂਜਮੈਂਟ ਰੋਟੀ ਪਾਣੀ ਦਾ P D F A ਵੱਲੋਂ ਸੀਗਾ। P D F A 'ਤੇ ਵੀਰੇ ਇਹੀ ਵਧੀਆ ਕੰਮ ਆ ਵੀ ਇੱਥੇ ਕਿਸੇ ਦੀ ਕੋਈ ਸਿਫਾਰਸ਼ ਨਹੀਂ ਚੱਲਦੀ, ਸਾਰਿਆਂ ਲਈ ਇੱਕੋ ਹੀ ਰੂਲ ਹੁੰਦਾ, ਬੇਸ਼ੱਕ ਉਹ ਪ੍ਰਧਾਨ ਹੋਵੇ, ਬੇਸ਼ੱਕ ਉਹ ਮੈਂਬਰ ਹੋਵੇ, ਸਾਰਿਆਂ ਲਈ ਇੱਕੋ ਹੀ ਰੂਲ ਹੋਊਗਾ। ਜੇ ਕੋਈ ਵੀ ਗਲਤੀ ਕਰੂਗਾ ਤੇ ਉਹਦੀ ਉਹਨੂੰ ਮਾਫੀ ਕੋਈ ਨਹੀਂ ਦਿੱਤੀ ਜਾਊਗੀ, ਤੇ ਤਿੰਨ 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 ਚਾਰ ਚਾਰ ਸਾਲਾਂ ਲਈ ਮੇਲੇ ਦੇ ਵਿੱਚੋਂ ਬਾਹਰ ਕਰਿਆ ਜਾਂਦਾ। ਜਿਸ ਕਿਸੇ ਨੇ ਵੱਡੀ ਗਲਤੀ ਕਰੀ ਹੈਗੀ, ਕੋਈ ਵੀ ਚਲਾਕੀ ਕਰੀ, ਉਹਨੂੰ ਪੱਕਾ ਵੀ ਬਾਹਰ ਕਰ ਦਿੱਤਾ ਜਾਂਦਾ, ਮੇਲੇ ਦੇ ਵਿੱਚ ਪਾਰਟੀਸਪੇਟ ਨਹੀਂ ਕਰ ਸਕਦਾ। ਤੇ ਇੱਥੇ P D F ਦੀ ਜਿਹੜੀ ਕਮੇਟੀ ਨੇ ਫੈਸਲਾ ਲੈ ਲੈਂਦੀ ਆ ਵੀਰੇ, ਉਹ ਅਟੱਲ ਮੰਨਿਆ ਜਾਂਦਾ ਗਾ। ਤੇ ਇੱਥੇ ਐਂ ਨਹੀਂ ਵੀ ਸਾਡਾ ਪ੍ਰਧਾਨ ਫੈਸਲਾ ਕਰੂ, ਜੋ ਵੀ ਕਮੇਟੀ ਆ, ਜੇ ਜਿਹੜਾ ਵੀ ਹੈਗਾ ਕਮੇਟੀ ਡਿਊਟੀ ਲੱਗੀ ਹੋਈ ਹੈਗੀ, ਉਹ ਕਮੇਟੀ ਖੁਦ ਹੀ ਫੈਸਲਾ ਲੈ ਕੇ ਆਪਦਾ ਫੈਸਲਾ ਉਹਦਾ ਅਟੱਲ ਮੰਨਿਆ ਜਾਊਗਾ, ਉਹਦੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦਾ ਗਾ। ਤੇ ਇਹੀ ਹੈਗਾ, ਕਿਉਂਕਿ ਜਿਹੜੀ ਬਈ ਕੌਮ ਦਾ ਜਰਨੈਲ ਸਹੀ ਹੋਵੇ ਨਾ, ਉਹ ਕੌਮ ਨੂੰ ਕੋਈ ਵੀ ਢਾਹ ਨਹੀਂ ਲਾ ਸਕਦਾ, ਕੋਈ ਨਹੀਂ ਹਰਾ ਸਕਦਾ। P D F A ਦਾ ਜਰਨੈਲ ਆ ਜਿਹੜਾ ਵੀਰੇ, ਬਹੁਤ ਅਸੂਲਾਂ ਦਾ ਪੱਕਿਆ ਤੇ ਬਹੁਤ ਹੀ ਇਮਾਨਦਾਰ ਬੰਦਾ ਗਾ। ਤੇ ਇਸ ਲਈ ਮੇਲਾ ਜਿਹੜਾ ਦਿਨੋਂ ਦਿਨ ਦਿਨੋਂ ਦਿਨ ਹੋਰ ਵੀ ਤਰੱਕੀ ਦੇ ਰਾਹ 'ਤੇ ਜਾ ਰਿਹਾ, ਤੇ ਦਿਨੋਂ ਦਿਨ ਪਰਮਾਤਮਾ ਕਰੇ P D F A ਦਿਨ ਚੌਗੁਣੀ ਤੇ ਰਾਤ ਦੁੱਗਣੀ ਤਰੱਕੀ ਕਰੇ। ਤੇ ਅੱਗੇ ਤੁਸੀਂ ਦੇਖ ਸਕਦੇ ਹੋ ਜੀ, ਜਿਵੇਂ ਇੱਥੇ ਤੁਹਾਨੂੰ ਕਈ ਇੱਥੇ ਗਾਈਆਂ ਨੂੰ ਫਾਰਮਰ ਦੇ ਨਾਮ ਨਹੀਂ ਵੀ ਕਿਹਦੀ ਗਾਂ, ਇੱਥੇ ਨੰਬਰ ਲਾ ਦਿੱਤਾ ਜਾਂਦਾ ਗਾ। ਤੇ ਜਿਵੇਂ ਇਹ ਗਾਂ ਦਾ ਦਸ ਉਨਤਾਲੀ ਨੰਬਰ ਸੀਗਾ, ਇੱਕ ਹਜ਼ਾਰ ਉਨਤਾਲੀ। ਤੇ ਇਹ ਸਾਡੇ ਪ੍ਰਧਾਨ ਆ ਹੁਸ਼ਿਆਰਪੁਰ ਦੇ ਹਰਦੀਪ ਸਿੰਘ, ਜਿਹੜੇ ਨੰਬਰ ਲਾ ਰਹੇ ਆ ਗਾਈਆਂ ਤੇ। ਇੱਥੇ ਹਰੇਕ ਬੰਦੇ ਦੀ ਅਲੱਗ-ਅਲੱਗ ਡਿਊਟੀ ਲੱਗੀ ਹੁੰਦੀ ਹੈ, ਜਿਹਦੀ ਅਲੱਗ ਕਿਸੇ ਦੀ ਗਾਈਆਂ ਤੇ ਕਿਸੇ ਦੀ ਕਿਵੇਂ। ਤੇ ਜਿਹੜੇ ਤੁਸੀਂ ਗਾਈਆਂ ਦੇਖ ਰਹੇ ਹੋਗੇ, ਸਾਡੇ ਮਾਨਸਾ ਜ਼ਿਲ੍ਹੇ ਦੀਆਂ ਗਾਈਆਂ ਦਰਸ਼ਨ ਸਿੰਘ ਦੀਆਂ, ਇਹ ਗਾਈਆਂ ਵੀਰੇ ਹੁਣ ਮਿਲਕਿੰਗ ਲਈ ਆ ਰਹੀਆਂ ਤੇ ਪਹਿਲੇ ਸੂਏ ਵਾਲੀਆਂ ਗਾਈਆਂ। ਤੇ ਜਿਹੜੀ ਇਹ ਗਾਈ ਦੇਖ ਰਹੇ ਹੋ, ਇਹ ਆਪਣੇ Bhullar Dairy Farm ਦੀ ਗਾਈ ਹੈਗੀ।
ਤੇ ਬਹੁਤ ਹੀ ਵਧੀਆ ਲੱਗਿਆ ਤੇ ਬਹੁਤ ਹੀ ਵਧੀਆ ਪ੍ਰਬੰਧ ਸੀ। ਪਹਿਲੇ ਸੂਏ ਵਾਲੀਆਂ ਗਾਈਆਂ ਜਿਹੜੀਆਂ ਮਿਲਕਿੰਗ ਲਈ ਆ ਗਈਆਂ ਵੀਰੇ, ਤੇ ਵੇਰਕਾ ਦੁੱਧ ਖਰੀਦਦੀ ਸੀ। ਵੇਰਕਾ ਦਾ ਜਿਹੜਾ ਦੁੱਧ ਖਰੀਦ ਕੇਂਦਰ ਹੈ ਵੀ ਵਿੱਚ ਹੀ ਲੱਗਿਆ ਹੋਇਆ ਹੈਗਾ। ਤੇ ਅੱਗੇ ਜਿਹੜੀ ਇਹ ਗਾਂ ਦੇਖ ਰਹੇ ਹੋ, ਖੱਟੇ ਪਰਨੇ ਵਾਲਾ ਬੰਦਾ ਖੜਾ ਆਪਣੇ ਨਾਲ, ਇਹ ਇਕਬਾਲ ਸਿੰਘ ਪਾਲੀਆਂ ਦੀ ਗਾਈ ਹੈਗੀ, ਇਹ ਦੇਖ ਰਹੇ ਹੋ ਤੁਸੀਂ। ਤੇ ਇਹ ਗਾਈ ਵੀਰੇ ਫਸਟ ਆਈ ਆ ਪਹਿਲੇ ਸੂਏ ਵਾਲੀਆਂ ਗਾਈਆਂ ਦੇ ਵਿੱਚੋਂ, ਤੇ ਬਹੁਤ ਮਿਹਨਤ ਕਰੀ ਇਕਬਾਲ ਸਿੰਘ ਨੇ ਤੇ ਇਹਨਾਂ ਨੂੰ ਵਧਾਈ ਵੀ ਬਣਦੀ ਆ। ਤੇ ਮੇਲਾ ਇਹ ਸਾਰੇ ਜਿੱਤ ਕੇ ਲਾ ਲਓ ਇਕਬਾਲ ਪਾਲੀਆਂ ਹੀ ਲੈ ਗਿਆ। ਫਸਟ ਵੀ ਵੀਰੇ ਵੱਡੀਆਂ ਚੋਂ ਇਹਨਾਂ ਦੀ ਆਈ ਆ ਤੇ ਛੋਟੀਆਂ ਚੋਂ ਵੀ ਫਸਟ ਇਹਨਾਂ ਦੀ ਆਈ ਆ ਤੇ ਛੋਟੀਆਂ ਚੋਂ ਸੈਕਿੰਡ ਵੀ ਇਹਨਾਂ ਦੀ ਆਈ ਹੈਗੀ। ਬਹੁਤ ਵਧੀਆ ਇਨਾਮ ਜਿੱਤਿਆ ਤੇ ਬਹੁਤ ਹੀ ਬਾਈ ਨੇ ਮਿਹਨਤ ਕਰੀ ਆ। ਜਿੰਨੇ ਵਾਰੀ ਮੈਂ ਦੇਖਿਆ ਬਾਈ ਨੂੰ ਸੁੱਤਾ ਹੋਇਆ ਨਹੀਂ ਦੇਖਿਆ, ਤੇ ਗਾਈਆਂ ਦੇ ਮੂਹਰੇ ਹੀ ਖੁਰਲੀਆਂ 'ਚ ਹੱਥ ਮਾਰਦਾ, ਉਹਨਾਂ ਨੂੰ ਖਵਾਉਂਦਾ, ਇਸ ਤਰ੍ਹਾਂ ਹੀ ਦੇਖਦਾ ਰਿਹਾ। ਦੁੱਧ ਵਾਲਾ ਕੰਪੀਟੀਸ਼ਨ ਲੜਨਾ ਬਈ ਇੱਕ ਤਰ੍ਹਾਂ ਦੀ ਤਪੱਸਿਆ ਕਰਨ ਵਾਲੀ ਗੱਲ ਹੀ ਹੁੰਦੀ ਆ। ਬਹੁਤ ਜ਼ਿਆਦਾ ਮਿਹਨਤ ਕਰਦੇ ਆ ਲੋਕ ਤੇ ਵੀਰ ਸਾਰੇ ਫਾਰਮਰ ਆਪਣੇ ਜਦੋਂ ਮੇਲੇ ਦੇ ਵਿੱਚ ਆ ਜਾਂਦੇ ਸੌਂ ਕੇ ਨਹੀਂ ਦੇਖਦੇ। ਤੇ ਇਸ ਤਰ੍ਹਾਂ ਦੇ ਮੇਲੇ ਵੀਰੇ ਪਾਰਟੀਸਪੇਟ ਜ਼ਰੂਰ ਕਰਿਆ ਕਰੋ, ਤੇ ਮੇਲਿਆਂ ਦੇ ਵਿੱਚੋਂ ਬਹੁਤ ਕੁਛ ਆਪਾਂ ਨੂੰ ਸਿੱਖਣ ਨੂੰ ਮਿਲਦਾ, ਤੇ ਜਿਹੜੀਆਂ ਚੰਗੀਆਂ ਚੀਜ਼ਾਂ ਲੱਗਦੀਆਂ ਆਪਾਂ ਸਿੱਖ ਕੇ ਘਰੇ ਨਾਲ ਪੱਲੇ ਬੰਨ੍ਹ ਕੇ ਲੈ ਜਾਓ, ਤੇ ਮਾੜੀਆਂ ਚੀਜ਼ਾਂ ਨੂੰ ਮੇਲੇ ਦੇ ਵਿੱਚ ਹੀ ਛੱਡ ਜਾਓ। ਤੇ ਸਾਰੇ ਵੀਰਾਂ ਨੂੰ ਰਿਕੁਐਸਟ ਆ ਤੇ ਬੇਨਤੀ ਆ ਵੀ ਜਿਹੜਾ ਫਰਵਰੀ ਦੇ ਵਿੱਚ ਮੇਲਾ ਹੋਣ ਜਾ ਰਿਹਾ ਅੱਠ, ਨੌ, ਦਸ ਫਰਵਰੀ ਜਗਰਾਵਾਂ ਪਸ਼ੂ ਮੰਡੀ ਵਿੱਚ ਵੱਧ ਤੋਂ ਵੱਧ ਪਹੁੰਚੋ। ਤੇ ਇਸ ਤਰ੍ਹਾਂ ਦੀਆਂ ਹੋਰ ਵੀ P D F A related ਜਾਂ ਡੇਅਰੀ ਫਾਰਮ ਰਿਲੇਟਡ ਵੀਡੀਓ ਦੇਖਣ ਲਈ ਆਪਣਾ ਚੈਨਲ ਫੋਲੋ ਜ਼ਰੂਰ ਕਰ ਲਿਓ, ਤੇ ਇਸ ਤਰ੍ਹਾਂ ਦੀਆਂ ਵੀਡੀਓ ਨੂੰ ਵੀਰੇ ਜਿਹੜੀਆਂ ਤੁਹਾਨੂੰ ਚੰਗੀਆਂ ਲੱਗੀਆਂ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।